ਜਿਉਂਦੇ ਜੀ ਤਾਂ ਹਰ ਕੋਈ ਤੁਹਾਡੇ ਨਾਲ ਹੈ, ਤੁਹਾਡੇ ਨਾਲ ਖੜਾ ਹੈ, ਪਰ ਤੁਹਾਡੇ ਮਰਨ ਤੋਂ ਬਾਅਦ ਤੁਹਾਡੇ ਨਾਲ ਕੀ ਹੋਣਾ ਹੈ, ਇਹ ਸ਼ਾਇਦ ਤੁਹਾਨੂੰ ਵੀ ਨਹੀਂ ਪਤਾ। ਅਜਿਹੇ ਕੁਝ ਲੋਕ ਜੋ ਲਾਪਤਾ ਹੋ ਜਾਂਦੇ ਨੇ ਜਾਂ ਆਪਣੀ ਗੁੰਮਨਾਮ ਜ਼ਿੰਦਗੀ ਬਤੀਤ ਕਰਦੇ ਨੇ, ਇਕੱਲੇ ਰਹਿ ਜਾਂਦੇ ਨੇ, ਜਿਨ੍ਹਾਂ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਖੁਦ ਨਹੀਂ ਪਤਾ ਕਿ ਉਹਨਾਂ ਦੀ ਮ੍ਰਿਤਕ ਦੇਹ ਨਾਲ ਵੀ ਕੀ ਹੋਣਾ। ਪਰ ਅਸੀਂ ਅੱਜ ਮੌਜੂਦ ਹਾਂ ਮੋਗਾ ਦੇ ਵਿੱਚ, ਜਿੱਥੇ ਲਵਾਰਸ ਲਾਸ਼ਾਂ ਦੇ ਵਾਰਸ ਮੌਜੂਦ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ, ਸਮਾਜ ਸੇਵੀ ਸੰਸਥਾ ਹੈ ਮੋਗਾ ਦੀ, ਸਮਾਜ ਸੇਵੀ ਸੰਸਥਾ ਦੇ ਨਾਮ ਤੇ ਰਜਿਸਟਰਡ ਹੈ ਸੰਸਥਾ, ਜਿਨ੍ਹਾਂ ਦੇ ਇੱਥੇ ਕਹਿ ਸਕਦੇ ਕਿ ਸਾਡੇ ਨਾਲ ਸੰਸਥਾ ਦੇ ਮੈਂਬਰ ਮੌਜੂਦ ਨੇ, ਆਗੂ ਮੌਜੂਦ ਨੇ ਤੇ ਸੰਸਥਾ ਦੇ ਕੈਸ਼ੀਅਰ ਤੇ ਮੋਗਾ ਦੇ ਮੇਅਰ ਬਲਵੰਤ ਸਿੰਘ ਚੰਨੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੰਨੀ ਸਾਹਿਬ, ਪਹਿਲਾਂ ਤਾਂ ਸਵਾਲ ਇਹੀ ਹੈ ਕਿ ਲਵਾਰਸ ਲਾਸ਼ਾਂ ਦੇ ਵਾਰਸ ਬਣਨ ਦਾ ਫੁਰਨਾ ਕਿੱਥੋਂ ਫੁਰਿਆ, ਕਹਿ ਸਕਦੇ ਕਿੱਦਾਂ ਮਨ ਚ ਆਇਆ ਇਹ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕਰੇ ਕੋਈ ਕਰੇ ਚਿੱਤ ਲਾਏ। ਕਿਉਂਕਿ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੇਵਾ ਬਖਸ਼ਦੇ ਆ, ਉੱਥੇ ਗੱਲ ਕਰਦੇ ਹਾਂ, ਕਿਉਂਕਿ 2000 ਸੰਨ ਤੋਂ ਜਿਹੜੀ ਕਿ ਇਹ ਸੁਸਾਇਟੀ ਦਾ ਨੀਂਹ ਪੱਥਰ ਰੱਖਿਆ ਸੀ, ਕਿਉਂਕਿ ਬੁਲੰਦੀਆਂ ਜਿਹੜੀਆਂ ਕਿ ਕਿਉਂਕਿ ਇੱਕ ਸੇਵਾ ਦੇ ਕਾਰਜ ਵਿੱਚ ਸਮਾਜ ਸੇਵਾ ਸੁਸਾਇਟੀ ਜੁੜੀ ਸੀ। ਕਿਉਂਕਿ ਜਿਹੜਾ ਕਿ ਇਹ ਪਹਿਲਾਂ ਜਿਹੜੇ ਕਾਰਜ 2000 ਤੋਂ ਪਹਿਲਾਂ ਜਿਹੜੇ ਕਿ ਨਗਰ ਨਿਗਮ ਵੱਲੋਂ ਕੀਤੇ ਜਾਂਦੇ ਸੀ, ਕਿਉਂਕਿ ਉਦੋਂ ਕਮੇਟੀ ਹੀ ਹੁੰਦੀ ਸੀ, ਕਿਉਂਕਿ ਉਹਦੇ ਪ੍ਰਧਾਨ ਚੁਣੇ ਜਾਂਦੇ ਸੀ, ਕਿਉਂਕਿ ਜਿਹੜਾ ਕੋਈ ਸੰਸਕਾਰ ਕਰਦੇ ਸੀ ਤੇ ਉਹਦੀ ਬੜੀ ਬੇਕਦਰੀ ਕੀਤੀ ਜਾਂਦੀ ਸੀ। ਆਪਾਂ ਵੇਖਦੇ ਹੀ ਹਾਂ ਜਾਂ ਹੋਰ ਵੀ ਸ਼ਹਿਰਾਂ ਦੇ ਵਿੱਚ ਜਿੱਥੇ ਕਿ ਕਮੇਟੀਆਂ ਸੰਸਕਾਰ ਕਰਦੀਆਂ, ਕਿਉਂਕਿ ਉਹ ਕੋਈ ਵਧੀਆ ਤੇ ਸੁਚੱਜੇ ਢੰਗ ਨਾਲ ਨਹੀਂ ਸੰਸਕਾਰ ਕਰਦੀਆਂ। ਆਪਾਂ ਵੇਖਦੇ ਹਾਂ ਜਾਂ ਕੋਈ ਟਾਇਰ ਪਾਤੇ ਜਾਂ ਕੁਛ ਵੀ ਪਾਤਾ ਤੇ ਉਹਦੇ ਨਾਲ ਹੀ ਸੰਸਕਾਰ ਕੀਤਾ ਜਾਂਦਾ ਸੀ। ਜਿੱਥੇ ਕਿ ਗੱਲ ਕਰਦੇ ਹਾਂ ਅਸੀਂ ਪ੍ਰਧਾਨ ਗੁਰਸੇਵ ਸਿੰਘ ਸੰਨਿਆਸੀ ਜੀ ਤੇ ਜਿੰਨੇ ਵੀ ਹੋਰ ਸਾਡੇ ਮੈਂਬਰ ਸਾਹਿਬਾਨ ਤੇ ਮੋਗਾ ਸ਼ਹਿਰ ਦੇ ਨਿਵਾਸੀ, ਅਸੀਂ ਇੱਕ ਅੰਤਮ ਯਾਤਰਾ ਤੋਂ ਜਿਹੜੀ ਕਿ ਇਹ ਸੇਵਾ ਸ਼ੁਰੂ ਕੀਤੀ ਸੀਗੀ ਕਿ ਜਿਹੜੇ ਕਿ ਸੰਸਕਾਰ ਕਰਨ ਦੇ ਕਿ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਿਹੜੀ ਕਿ ਉਹ ਡੈੱਡ ਬੋਡੀਆਂ ਵਾਸਤੇ ਅਸੀਂ ਅੰਤਮ ਯਾਤਰਾ ਗੱਡੀ ਤਿਆਰ ਕੀਤੀ ਸੀ। ਪਰ ਜਿਹੜੀ ਕਿ ਗੱਲ ਕਰਦੇ ਹਾਂ, ਕਿਉਂਕਿ ਜਦੋਂ ਮੋਗੇ ਸ਼ਹਿਰ ਦੇ ਵਿੱਚ ਜਦੋਂ ਸਾਰਾ ਕੋਈ ਤਾਲਮੇਲ ਕੀਤਾ ਤੇ 2001 ਤੋਂ ਇਹ ਸੇਵਾ ਸ਼ੁਰੂ ਕਰ ਦਿੱਤੀ ਗਈ ਸੀ, ਜਿਹੜੀ ਕਿ ਲਵਾਰਸ ਡੈੱਡ ਬੋਡੀਆਂ ਦੀ, ਜਿਹਦੇ ਵਿੱਚ ਕੀ ਕਹਿ ਲਈਏ ਨਹਿਰਾਂ ਵਾਲੀਆਂ, ਰੇਲਵੇ ਵਾਲੀਆਂ ਜਾਂ ਰੋਡ ਐਕਸੀਡੈਂਟ ਦੇ ਵਿੱਚ ਕਿ ਜਿਨ੍ਹਾਂ ਦੀ ਸ਼ਨਾਖਤ ਨਹੀਂ ਹੁੰਦੀ। ਕਿਉਂਕਿ ਜਦੋਂ ਨਹਿਰਾਂ ਵਾਲੀ ਤੁਸੀਂ ਡੈੱਡ ਬੋਡੀ ਵੇਖਦੇ ਆ ਜਾਂ ਕੋਈ ਰੇਲਵੇ ਵਾਲੀ ਡੈੱਡ ਬੋਡੀ ਵੇਖਦੇ ਆ, ਕਿਉਂਕਿ ਵੇਖਣ ਯੋਗ ਵੀ ਨਹੀਂ ਹੁੰਦੀ। ਜੇ ਮੈਂ ਇੱਕ ਸਮਝਦਾ ਵੀ ਜੋ ਕਿਸੇ ਭੈਣ ਨੂੰ, ਸਾਡੇ ਭਰਾ ਨੂੰ ਜਾਂ ਵੀਰ ਨੂੰ ਵੀ ਸਾਡੇ ਨੂੰ ਉਹ ਡੈੱਡ ਬੋਡੀ ਵਿਖਾ ਦਈਏ ਤੇ 4 ਦਿਨ ਉਹ ਰੋਟੀ ਨਾ ਖਾਵੇ। ਕਿਉਂਕਿ ਜਿੱਥੇ ਗੁਰੂ ਸਾਹਿਬਾਂ ਨੇ ਇਹ ਸੇਵਾ ਬਖਸ਼ੀ ਆ, ਉੱਥੇ ਕਿ ਜਿਹੜੇ ਸਮਾਜ ਸੇਵਾ ਸੁਸਾਇਟੀ ਦੇ ਤੁਸੀਂ ਮੈਂਬਰ ਸਾਹਿਬਾਨ ਸਾਡੇ ਵੇਖ ਰਹੇ ਆ, ਕਿਉਂਕਿ ਇਹ 20-25 ਮੈਂਬਰ ਜਿਹੜੇ ਫਰੰਟ ਲਾਈਨ ਤੇ ਚੱਲਦੇ ਆ। ਮੈਂਬਰ ਸਾਡੇ ਹੋਰ ਵੀ ਬਹੁਤ ਹੈਗੇ ਆ, ਪਰ ਜਿਹੜੇ ਕਿ ਕਿਉਂਕਿ ਸੇਵਾ ਨੂੰ ਸਮਰਪਿਤ ਹੁੰਦੇ, ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸੇਵਾ ਬਖਸ਼ਦੇ ਆ, ਕਿਉਂਕਿ ਸੇਵਾ ਤੇ ਇੱਕ ਸਿਮਰਨ, ਕਿਉਂਕਿ ਜੇ ਆਪਾਂ ਕਹੀਏ ਵੀ ਹਰੇਕ ਦੇ ਹਿੱਸੇ ਆਜੂ, ਹਰੇਕ ਦੇ ਹੱਥ ਸਿਮਰਨ ਆਜੂ, ਇਹ ਕਦੇ ਵੀ ਨਹੀਂ ਹੋ ਸਕਦਾ। ਜਿਸ ਨੂੰ ਭਾਵੇ, ਕਿਉਂਕਿ ਸਤਿਗੁਰ ਵੀ ਸੇਵਾ ਉਸੇ ਤੋਂ ਲੈਂਦੇ ਆ। ਜਿਹੜੇ ਇਹ ਮੈਂਬਰ ਸਾਹਿਬਾਨ ਆ, ਜਿੱਥੇ ਅਸੀਂ ਗੁਰੂ ਸਾਹਿਬਾਂ ਨੂੰ ਨਮਸਕਾਰ ਕਰਦੇ ਹਾਂ, ਕਿ ਮੈਂ ਇਹਨਾਂ ਭਰਾਵਾਂ ਨੂੰ ਵੀ ਨਮਸਕਾਰ ਕਰਦਾ ਕਿ ਜਿਹੜੇ ਯੋਧਿਆਂ ਨੂੰ, ਕਿਉਂਕਿ ਜਿਹੜੀਆਂ ਕੋਈ ਡੈੱਡ ਬੋਡੀਆਂ ਵੇਖਣ ਵਾਲੀਆਂ ਨਹੀਂ ਹੁੰਦੀਆਂ, ਤੇ ਉਹਨਾਂ ਦੇ ਜਿਹੜੇ ਕਿ ਅਸੀਂ ਉਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ, ਸੰਸਕਾਰ ਕਰਦੇ ਹਾਂ, ਕਿਉਂਕਿ ਸੰਸਕਾਰ ਕਰਨ ਤੋਂ ਬਗੈਰ ਉਹਨਾਂ ਦੀਆਂ ਜਿਹੜੀਆਂ ਅਸਥੀਆਂ ਵੀ ਜਿਹੜੀਆਂ ਕਿ ਅਸੀਂ ਫਰੀਦਕੋਟ ਵਿਖੇ ਜਿਹੜੀਆਂ ਕਿ ਜਲ ਪ੍ਰਵਾਹ ਕੀਤੀਆਂ ਜਾਂਦੀਆਂ ਵਾ। ਤੇ ਉਸ ਤੋਂ ਉਪਰੰਤ ਜਿਹੜੇ ਕਿ ਅਸੀਂ ਕਰੀਬ ਮਾਰਚ ਦੇ ਮਹੀਨੇ 'ਚ ਜਿਹੜੇ ਕਿ ਅਸੀਂ ਭੋਗ ਪਾਉਂਦੇ ਹਾਂ। ਜਿੱਥੇ ਗੱਲ ਕਰਦੇ ਹਾਂ, ਕਿਉਂਕਿ ਸਾਨੂੰ ਹਰੇਕ ਸਾਲ ਦੇ ਵਿੱਚ 35 ਜਾਂ 40 ਤਕਰੀਬਨ ਸਾਨੂੰ ਡੈੱਡ ਬੋਡੀਆਂ ਜਿਹੜੀਆਂ ਕਿ ਮਿਲਦੀਆਂ। ਇਹ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜਿਹੜੇ ਕਿ ਕਾਰਜ ਹੁੰਦੇ ਆ। ਇਹ ਨਹੀਂ ਕਿ ਸਮਾਜ ਸੇਵਾ ਸੁਸਾਇਟੀ ਨੂੰ ਮਿਲੇ ਆ ਤੇ ਵੀ ਉਹ ਉਸੇ ਦੇ ਕਾਊਂਟਿੰਗ ਹੀ ਮਤਲਬ ਕਿ ਉਹਨਾਂ ਦੇ ਸੰਸਕਾਰ ਕੀਤੇ ਜਾਣ ਜਾਂ ਉਹਨਾਂ ਦੇ ਭੋਗ ਪਾਏ ਜਾਣ, ਕਿਉਂਕਿ ਜਦੋਂ ਪੁਲਿਸ ਪ੍ਰਸ਼ਾਸਨ ਦੀ ਸਾਨੂੰ ਕਾਲ ਆਉਂਦੀ ਆ, ਉਹਨਾਂ ਤੋਂ ਬਕਾਇਦਾ ਐਪਲੀਕੇਸ਼ਨ ਰਜਿਸਟਰ ਕਰਕੇ ਅਸੀਂ ਬਕਾਇਦਾ ਸਾਡੇ ਕੋਲ ਰਿਕਾਰਡ ਹੈਗਾ।
ਜਦੋਂ ਤੁਸੀਂ ਕਹਿੰਦੇ ਬਕਾਇਦਾ ਸਾਡੀ ਕੋਲ ਰਿਕਾਰਡ ਹੈਗੀ, ਕਦੇ ਕੋਈ ਅਜਿਹਾ ਸਮਾਂ ਵੀ ਆਇਆ ਕਿ ਵਾਰਸਾਂ ਦੀ ਪਹਿਚਾਣ ਬਾਅਦ ਵਿੱਚ ਹੋ ਗਈ ਹੋਵੇ?
ਦੇਖੋ ਜੀ, ਸਾਨੂੰ ਇੱਕ ਲੁਧਿਆਣੇ ਤੋਂ ਪਰਿਵਾਰ ਸੀਗਾ, ਜਿਵੇਂ ਮੈਂ ਸਮਝਦਾ ਵੀ ਉਹ ਸਾਡਾ ਵੀਰ ਸਾਹਮਣੇ ਖੜਾ ਵਾ, ਉਹਦੇ 'ਤੇ ਨਾ ਟੈਟੂਆਂ ਦੇ ਨਿਸ਼ਾਨ ਬਣੇ ਹੋਏ ਸੀਗੇ ਤੇ ਬਹੁਤ ਹੀ ਚੰਗੇ ਘਰਾਣੇ ਦਾ ਉਹ ਵੀਰ ਸੀਗਾ ਤੇ ਉਹ ਲੁਧਿਆਣੇ ਤੋਂ ਲਾਪਤਾ ਹੋਇਆ ਸੀ ਤੇ ਨਹਿਰ ਦੇ ਵਿੱਚ ਮੇਰਾ ਖਿਆਲ ਹੈ ਜਿੱਥੋਂ ਅਸੀਂ ਧਰਮਕੋਟ ਵਾਲੇ ਏਰੀਆ ਪਾਸਿਓਂ ਅਸੀਂ ਉਹ ਡੈੱਡ ਬੋਡੀ ਕੱਢੀ ਗਈ ਸੀ ਤੇ ਉਹ ਸ਼ਨਾਖਤ ਹੋਈ ਸੀ, ਕਿਉਂਕਿ ਹਰੇਕ ਪਰਿਵਾਰ ਆ ਜਿਹੜਾ, ਚਾਹੇ ਉਹ ਦੇਸ਼ਾਂ ਵਿਦੇਸ਼ਾਂ ਦੀ ਧਰਤੀ 'ਤੇ ਵੀ ਹੋਵੇ, ਚਾਹੇ ਸ਼ਹਿਰਾਂ ਦੇ ਵਿੱਚ ਵੀ ਹੋਵੇ, ਕਿਉਂਕਿ ਹਰੇਕ ਪਰਿਵਾਰ ਨੂੰ ਇਹੀ ਹੁੰਦਾ ਵੀ ਜਿਹੜੀ ਅੰਤ ਦੇ ਸਮੇਂ 'ਚ ਸਾਨੂੰ ਮਿੱਟੀ ਉਹ ਮਿਲ ਜਾਵੇ, ਕਿਉਂਕਿ ਨਹੀਂ ਕਰੀਬ ਹਰੇਕ ਸਾਡਾ ਭੈਣ ਭਰਾ, ਸਾਡੇ ਬਜ਼ੁਰਗ ਮਾਤਾ ਪਿਤਾ ਤੜਫਦੇ ਰਹਿੰਦੇ ਆ ਵੀ ਸਾਡਾ ਜਿਹੜਾ ਵਿਛੜਿਆ ਹੋਇਆ ਵੀਰ ਆ ਜਾਂ ਸਾਡੀ ਭੈਣ ਆ, ਵੀ ਉਹਦੀ ਕਮ ਸੇ ਕਮ ਸਾਨੂੰ ਮਿੱਟੀ ਤਾਂ ਮਿਲ ਜਾਏ, ਅਸੀਂ ਇਹ ਤਾਂ ਹੋ ਸਕੇ ਵੀ ਸਾਡਾ ਇਸ ਦੁਨੀਆ ਦੇ ਵਿੱਚ ਉਹ ਭਰਾ ਜਾਂ ਵੀਰ ਨਹੀਂ ਹੈਗਾ।
ਜੀ। ਜੀ। ਜੀ।
ਕਿਉਂਕਿ ਇਹ ਸਮਾਜ ਸੇਵਾ ਸੁਸਾਇਟੀ ਜਿਹੜੇ ਸਾਡੇ ਭਰਾ ਵਾ, ਉਹਨਾਂ ਵੱਲੋਂ ਜੋ ਸੰਸਕਾਰ ਕੀਤੇ ਨੇ, ਉਹਨਾਂ ਨੇ ਬਕਾਇਦਾ ਸਾਡੇ ਤੋਂ ਫਿਰ ਵੀ ਉਹਨਾਂ ਨੂੰ ਜਦੋਂ ਯਕੀਨ ਨਹੀਂ ਆਇਆ, ਕਹਿੰਦੇ ਵੀ ਸਾਨੂੰ ਉਸ ਨਹਿਰ 'ਤੇ ਲੈ ਕੇ ਚੱਲੋ। ਫਿਰ ਸਾਡੇ ਮੈਂਬਰ ਸਾਹਿਬਾਨ ਦੀ ਡਿਊਟੀ ਲਾਈ, ਕਿਉਂਕਿ ਜਿਹੜਾ ਵੀ ਸਾਡਾ ਵੀਰ ਫਰੀ ਹੁੰਦਾ, ਇਹ ਨਹੀਂ ਕਿਉਂਕਿ ਅਸੀਂ ਸੇਵਾ ਕਰਦੇ ਹਾਂ ਜਾਂ ਇਹ ਵੀਰ ਭਰਾ ਕਹਿੰਦੇ ਜਿਹੜਾ ਵੀ ਸਾਡਾ ਸੇਵਾਦਾਰ ਵਿਹਲਾ ਵਾ ਜਾਂ ਕਹਿ ਲਓ ਵੀ ਔਨ ਡਿਊਟੀ ਖੜਾ ਵਾ, ਤੇ ਉਹਨਾਂ ਨਾਲ ਦੀ ਨਾਲ ਅਸੀਂ ਘਟਨਾ ਸਥਾਨ 'ਤੇ ਪਹੁੰਚੇ। ਉਹਦੇ ਵਿੱਚ ਮੈਂ ਵੀ ਉੱਥੇ ਗਿਆ ਸੀ ਤੇ ਪਰਿਵਾਰ ਦਾ ਉਸ ਤੋਂ ਹਾਲ ਉਹ ਰੱਬ ਜਾਣਦਾ ਵਾ ਜਾਂ ਮਤਲਬ ਕਿ ਵੀਰ ਜਾਣਦੇ ਆ ਜਿਹੜੇ ਕਿ ਉਸ ਸਮੇਂ ਉਹਨਾਂ ਦਾ ਹਾਲ ਸੀ। ਪਰ ਉਹ ਪਰਿਵਾਰ ਨੇ ਸਾਨੂੰ ਸੇਵਾ ਵੀ ਉਦੋਂ ਮੇਰਾ ਖਿਆਲ ਸਾਨੂੰ 20-21 ਹਜ਼ਾਰ ਰੁਪਈਆ ਉਹ ਸੇਵਾ ਵੀ ਦੇ ਕੇ ਗਏ ਸੀ ਵੀ ਤੁਸੀਂ ਬਹੁਤ ਸੋਹਣਾ ਕਾਰਜ ਕਰਦੇ ਆ, ਕਿਉਂਕਿ ਜਾਣਾ ਇੱਥੋਂ ਹਰ ਨੇ ਆ, ਕਿਉਂਕਿ ਦੇਸ਼ ਛੱਡ ਕੇ ਪਰਾਇਆ ਦੇਸ਼ ਆ, ਕਿਉਂਕਿ ਹਰ ਵੀਰ ਇੱਥੇ ਭੈਣ ਭਰਾ ਸਾਡਾ, ਕਿਉਂਕਿ ਆਪਾਂ ਜਿੱਥੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਦੇ ਆ ਤੇ ਉੱਥੇ ਇਹ ਜਿਹੜੀ ਕਿ ਸੇਵਾ ਜਿਹੜੀ ਕਿ ਗੁਰੂ ਸਾਹਿਬਾਂ ਨੇ ਬਖਸ਼ੀ ਆ, ਇਹ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬ ਨੇ ਲਗਨ ਨਾਲ ਸੇਵਾ ਜਿਹੜੀ ਕਰ।
ਤੁਸੀਂ ਹੁਣ ਬਹੁਤ ਵਧੀਆ ਗੱਲ ਕੀਤੀ ਕਿ ਦੇਸ਼ ਛੱਡ ਕੇ ਜਾਣੀ, ਕਿ ਇਹ ਦੁਨੀਆ ਛੱਡ ਕੇ ਜਾਣੀ ਹਰੇਕ ਨੇ, ਪਰ ਜਦੋਂ ਕਹਿ ਸਕਦੇ ਕਿ ਜਿੱਦਾਂ ਤੁਸੀਂ ਗੱਲ ਕੀਤੀ ਰੇਲਵੇ ਟਰੈਕ ਤੋਂ ਲਾਸ਼ਾਂ ਮਿਲਦੀਆਂ ਨੇ, ਦੇਖਣ ਯੋਗ ਵੀ ਨਹੀਂ ਹੁੰਦੇ ਹਾਲਾਤ ਜਿੱਦਾਂ ਦੇ, ਪਰ ਉੱਥੇ ਇੱਕ ਸਮਾਜ ਸੇਵੀ ਵਜੋਂ ਮੈਂ ਛੱਡੂੰਗਾ, ਇੱਕ ਮੇਅਰ ਜਾ ਕੇ ਖੜ ਜਾਂਦਾ। ਮੋਗੇ 'ਚ ਜ਼ਿਆਦਾਤਰ ਗੱਲ ਇਹ ਹੈ ਕਿ ਜਦੋਂ ਕੋਈ ਲਵਾਰਸ ਲਾਸ਼ ਮਿਲਦੀ ਹੈ ਤੇ ਮੋਗਾ ਸ਼ਹਿਰ ਦਾ ਮੇਅਰ ਉੱਥੇ ਹੁੰਦਾ। ਬਤੌਰ ਸਿਆਸਤਦਾਨ ਕਿਵੇਂ ਵੇਖਦੇ ਹੋ ਇਸ ਸਭ ਨੂੰ ਕਿ ਇਹ 'ਚ ਕੋਈ ਹੋਣਾ ਚਾਹੀਦਾ ਕਿ ਸਰਕਾਰ ਵੱਲੋਂ ਕੋਈ ਉਪਰਾਲਾ ਇੱਦਾਂ ਦਾ ਹੋ ਜਾਵੇ?
ਮੈਂ ਭਾਜੀ ਤੁਹਾਨੂੰ ਦੱਸਦਾ, ਕਿਉਂਕਿ ਮੈਂ ਇੱਕ ਆਮ ਘਰਾਣੇ ਤੋਂ ਉੱਠ ਕੇ ਤੁਹਾਡਾ ਭਰਾ, ਜੇ ਅੱਜ ਮੇਅਰ ਦੇ ਮੈਂ ਅਹੁਦੇ 'ਤੇ ਬੈਠਾ ਜਾਂ ਉਸ ਕੁਰਸੀ 'ਤੇ ਬੈਠਾ, ਕਿਉਂਕਿ ਜਦੋਂ ਸਮਾਂ ਹੁੰਦਾ ਨਾ ਜੀ, ਜਦੋਂ ਦੁੱਖਾਂ ਦਾ ਪਹਾੜ ਬੰਦੇ ਦੇ ਪਰਿਵਾਰ 'ਤੇ ਗੁਜ਼ਰਦਾ ਜਾਂ ਕੋਈ ਗਰੀਬ ਘਰਾਣੇ ਦਾ ਹੁੰਦਾ ਜਾਂ ਮਿਡਲ ਕਲਾਸ ਦਾ ਹੁੰਦਾ, ਜਦੋਂ ਸੇਵਾ ਨੂੰ ਸਮਰਪਿਤ ਹੁੰਦਾ ਜਾਂ ਸੇਵਾ ਸਿਮਰਨ ਨੂੰ ਸਮਰਪਿਤ ਹੁੰਦਾ, ਤੇ ਕਿਉਂਕਿ ਜਦੋਂ ਸੇਵਾ ਲਗਨ ਨਾਲ ਕੀਤੀ ਜਾਵੇ, ਸੇਵਾ ਸਿਮਰਨ ਸ਼ਰਧਾ ਨਾਲ ਕੀਤਾ ਜਾਵੇ, ਤੇ ਮੈਂ ਨਹੀਂ ਸਮਝਦਾ ਵੀ ਉਹ ਸਤਿਗੁਰ ਕਿਤੇ ਕਮੀਆਂ ਛੱਡਦੇ।
ਜੀ।
ਮੈਂ ਇਹ ਪ੍ਰਤੱਖ ਹਾਂ ਇਸ ਮੋਗੇ ਸ਼ਹਿਰ ਦੇ ਵਿੱਚ, ਜੇ ਅੱਜ ਮੈਂ ਮੇਅਰ ਹਾਂ ਤੇ ਇਸ ਸੇਵਾ ਕਰਕੇ ਮੈਂ ਮੇਅਰ ਹਾਂ ਇੱਥੇ।
ਜੀ।
ਮੈਨੂੰ ਪਹਿਲਾਂ ਸੇਵਾ, ਮੇਅਰ ਦੀ ਕੁਰਸੀ ਬਾਅਦ 'ਚ, ਕਿਉਂਕਿ ਅਹੁਦੇ ਜਿਹੜੇ ਹੁੰਦੇ ਆ ਇਹ ਆਉਣੀ ਜਾਣੀ ਹੁੰਦੇ ਆ, ਕਿ 2 ਸਾਲ ਦਾ ਹੁੰਦਾ ਪੀਰੀਅਡ, ਕੋਈ 5 ਸਾਲ ਦਾ ਹੁੰਦਾ, ਕੋਈ ਜਿੰਨੇ ਮਤਲਬ ਕਿ ਵੱਖ-ਵੱਖ ਸਮੇਂ ਹੁੰਦੇ ਆ ਜਿਹੜੇ ਕਿ ਅਹੁਦਿਆਂ 'ਤੇ ਆ। ਅਹੁਦਿਆਂ 'ਤੇ ਬਿਰਾਜਮਾਨ ਜੇ ਰਹਿ ਕੇ ਤੁਸੀਂ ਆਪਣਾ ਬੈਕਗਰਾਉਂਡ ਹਮੇਸ਼ਾ ਯਾਦ ਰੱਖੋਗੇ ਤਾਂ ਉਹ ਸਤਿਗੁਰ ਵੀ ਕਦੇ ਬਾਂਹ ਨਹੀਂ ਛੱਡਦੇ। ਅਤੇ ਜੇ ਅੱਜ ਇਸ ਬੁਲੰਦੀਆਂ ਨੂੰ ਅਸੀਂ ਛੂਹ ਰਹੇ ਹਾਂ ਮੇਅਰ ਦੀ ਕੁਰਸੀ, ਜੇ ਮੈਂ ਮੇਅਰ ਹਾਂ, ਇਹ ਮੇਰੇ ਜਿੰਨੇ ਭਰਾ ਖੜ੍ਹੇ ਸਮਝ ਲਓ, ਮੈਂ ਸਮਝਦਾ ਵੀ ਇਹ ਸਾਰੇ ਮੇਅਰ ਆ, ਕਿਉਂਕਿ ਕਦੇ ਵੀ ਅਸੀਂ ਇਹ ਨਹੀਂ ਵੇਖਿਆ ਵੀ ਅਸੀਂ ਏਸੀ ਲੱਗਾ ਕੁਰਸੀ 'ਤੇ ਬੈਠੇ ਹਾਂ। ਜਦੋਂ ਵੀ ਸੇਵਾ ਦੀ ਕਾਲ ਆ ਗਈ, ਸਾਡੇ ਭਰਾ ਜਦੋਂ ਵੀ ਯਾਦ ਕਰਦੇ ਆ, ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਤੁਹਾਡਾ ਇਹਨਾਂ ਦਾ ਭਰਾ ਹਮੇਸ਼ਾ ਉੱਥੇ ਖੜ੍ਹਦੇ ਆ।
ਜੀ, ਜਿਵੇਂ ਕਿ ਤੁਸੀਂ ਦੱਸਿਆ ਕਿ ਅਸੀਂ ਅੰਤਿਮ ਯਾਤਰਾ ਤੋਂ ਸ਼ੁਰੂ ਕੀਤਾ ਸੀ ਕਿ ਲਵਾਰਸ ਲਾਸ਼ਾਂ ਮਿਲਦੀਆਂ, ਅੰਤਿਮ ਯਾਤਰਾ ਸ਼ੁਰੂ ਕੀਤੀ ਉਹਨਾਂ ਦੀ ਪਹਿਲਾਂ, ਫਿਰ ਹੁਣ ਐਂਬੂਲੈਂਸਸ ਵੀ ਤੁਹਾਡੇ ਕੋਲ ਮੌਜੂਦ ਨੇ, ਜਿੱਦਾਂ ਅਸੀਂ ਪਿੱਛੇ ਦੇਖ ਪਾ ਰਹੇ ਹਾਂ। ਕਿੰਨੀ ਐਂਬੂਲੈਂਸਸ ਨੇ ਤੇ ਕਿਵੇਂ ਸੇਵਾ ਚੱਲਦੀ ਫਿਰ?
ਸਾਡੇ ਕੋਲ ਜੀ ਇੱਕ ਅੰਤਮ ਯਾਤਰਾ ਗੱਡੀ ਹੈ, ਜਿਹੜੀ ਕਿ ਅਸੀਂ ਆਪਣੇ ਰੇਲਵੇ ਵਾਲੀਆਂ ਡੈੱਡ ਬੋਡੀਆਂ, ਨਹਿਰਾਂ ਵਾਲੀਆਂ ਡੈੱਡ ਬੋਡੀਆਂ ਜਾਂ ਰੋਡ ਐਕਸੀਡੈਂਟ ਜਿਹੜੇ ਐਕਸਪਾਇਰ ਹੋ ਜਾਂਦੇ ਆ।
ਜੀ
ਕਿਉਂਕਿ ਜਿਹੜੀ ਕਿ ਰੇਲਵੇ ਦੀ ਗੱਲ ਕਰਦਾ, ਜਦੋਂ ਆਪਾਂ ਵੇਖੀਏ ਇੱਕ ਮਾੜਾ ਜਿਹਾ ਵੀ ਕੀ ਸਰੀਰ ਨਾਲ ਕੋਈ ਟੱਚ ਹੁੰਦਾ, ਆਮ ਕੀ ਹੁੰਦਾ ਵਾਹਨ ਟੱਚ ਹੁੰਦਾ ਅਤੇ ਡੈੱਡ ਬੋਡੀ ਕਿੰਨੀ ਖਿਲ, ਜਦੋਂ ਰੇਲਵੇ ਨਾਲ ਟੱਚ ਹੋ ਗਈ ਜੀ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ।
ਜੀ
ਕਈ ਵਾਰੀ ਤਾਂ ਪੱਲੀਆਂ ਦੇ ਵਿੱਚ ਵੀ ਇਕੱਠੇ ਕਰਕੇ ਲਿਆਉਣੇ ਪੈਂਦੇ ਆ। ਕਿਉਂਕਿ ਜਿੱਥੇ ਗੱਲ ਕਰਦੇ ਹਾਂ ਕਿਉਂਕਿ ਰੇਲਵੇ ਵਾਲੀ, ਕਿਉਂਕਿ ਜਿਹੜੀਆਂ ਕਿ ਅਸੀਂ ਐਮਰਜੈਂਸੀ ਜਿਹੜੇ ਆ ਰੋਡ ਐਕਸੀਡੈਂਟ ਅੱਜ ਤੱਕ ਚੱਕ ਚੁੱਕੇ ਹਾਂ, ਤਕਰੀਬਨ ਅਸੀਂ 1300 ਦੇ ਪਲੱਸ ਜਿਹੜੇ ਐਕਸੀਡੈਂਟ ਚੱਕ ਚੁੱਕੇ ਹਾਂ ਜੀ।
ਜੀ
ਅਤੇ ਜਿਹੜੀਆਂ ਕਿ ਲਵਾਰਸਾਂ ਦੀ ਗੱਲ ਕਰਦੇ ਹਾਂ, 375 ਦੇ, ਸੋਰੀ, 475 ਦੇ ਕਰੀਬ ਅਸੀਂ ਜਿਹੜੇ ਸੰਸਕਾਰ ਅੱਜ ਤੱਕ 2001 ਤੋਂ ਕਰ ਚੁੱਕੇ ਹਾਂ।
ਜੀ
ਕਿਉਂਕਿ ਜਿੱਥੇ ਇਹਨਾਂ ਦੀ ਸਾਂਭ ਸੰਭਾਲ ਆ ਅਤੇ ਉੱਥੇ ਦਾ ਜਿੱਥੇ ਸਤਿਗੁਰ ਬਖਸ਼ਦੇ ਆ ਸੇਵਾ ਨੂੰ, ਅਤੇ ਹਮੇਸ਼ਾ ਹੀ ਤਨਦੇਹੀ ਨਾਲ ਆਪਦੀ ਸੇਵਾ ਨੂੰ ਸਮਰਪਿਤ ਰਹੀਦਾ।
ਜੀ। ਤੇ ਪੂਰਾ ਪ੍ਰਬੰਧ ਕਿਵੇਂ ਚੱਲ ਰਿਹਾ ਫਿਰ? ਕੀ ਸੰਸਥਾ ਆਪਣੇ ਤੌਰ ਤੇ ਨਿੱਜੀ ਫੰਡ ਇਕੱਠਾ ਕਰਦੀ ਹੈ ਕਿੱਦਾਂ?
ਨਹੀਂ ਜੀ ਨਹੀਂ, ਸਾਡੀਆਂ ਕੋਲ ਜਿਹੜੀਆਂ 3 ਐਮਰਜੈਂਸੀ ਗੱਡੀਆਂ ਜੀ ਅਤੇ ਇੱਕ ਜਿਹੜੀ ਤੁਹਾਨੂੰ ਮੈਂ ਦੱਸਿਆ ਅੰਤਮ ਯਾਤਰਾ।
ਜੀ
ਇਹ ਜਿਹੜੀਆਂ ਐਮਰਜੈਂਸੀ ਗੱਡੀਆਂ ਚਾਹੇ ਅੰਤਮ ਯਾਤਰਾ ਗੱਡੀ ਆ, ਜਿਹੜੀ ਕਿ ਅਸੀਂ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਰ ਚੁੱਕਿਆ, ਚਾਹੇ ਰੇਲਵੇ ਵਾਲੀ ਚਾਹੇ ਨਹਿਰਾਂ ਵਾਲੀਆਂ ਡੈੱਡ ਬੋਡੀ, ਚਾਹੇ ਰੋਡ ਐਕਸੀਡੈਂਟ ਆ, ਉਹ ਫ੍ਰੀ ਆਫ ਕੋਸਟ ਚੱਕਦੇ ਹਾਂ ਅਸੀਂ। ਕਿਸੇ ਕੋਲ ਵੀ ਕੋਈ ਵੀ ਅੱਜ ਤੱਕ ਭਰਾ ਸਾਡਾ ਚੈਲੰਜ ਕਰ ਦੇਵੇ ਜੇ ਅਸੀਂ ਕਿਸੇ ਕੋਲ 2 ਰੁਪਈਏ ਵੀ ਲਏ ਆ।
ਜੀ
ਜਿੱਥੇ ਰਹਿ ਗਈ ਗੱਲ ਮਰੀਜ਼ ਨੂੰ ਸ਼ਿਫਟਿੰਗ ਕਰਨ ਦੀ, ਮਤਲਬ ਕਿ ਜੋ ਅਸੀਂ ਮੰਨ ਕੇ ਚਲੋ ਕਿਸੇ ਨੇ ਲੁਧਿਆਣੇ DMC ਜਾਂ ਕਿਤੇ ਹੋਰ ਵੀ ਕਿਤੇ ਰੈਫਰ ਹੋਣਾ, ਅਤੇ ਉੱਥੇ ਅਸੀਂ ਜੇ ਉਹ ਦੂਸਰੀਆਂ ਐਮਰਜੈਂਸੀ ਦੀਆਂ 3500 ਚਾਰਜ ਕਰਦੀਆਂ, ਅਸੀਂ 2000 ਕਰਦੇ ਹਾਂ, ਕਿਉਂਕਿ ਉਹਦੇ ਵਿੱਚ ਕੀ ਆ ਸਾਡਾ ਕਿ 1500 ਰੁਪਈਏ ਦਾ ਡੀਜ਼ਲ ਖਾ ਜਾਂਦੀ ਆ। ਜੇ 500 ਰੁਪਈਏ ਅਸੀਂ ਜਿਹੜਾ ਕਿ ਮਾਰਜਨ ਇਸ ਕਰਕੇ ਰੱਖਿਆ ਕਿਉਂਕਿ ਗੱਡੀਆਂ ਦੀ ਮੇਨਟੇਨੈਂਸ ਵੀ ਤੁਹਾਨੂੰ ਪਤਾ ਵੀ ਬਹੁਤ ਮਹਿੰਗੀ ਆ।
ਜੀ
ਅਤੇ ਜਿੱਥੇ ਗੱਲ ਕਰਦੇ ਹਾਂ ਸਾਡੇ 2 ਡਰਾਈਵਰ ਆ, ਉਹਨਾਂ ਦੀ 22,000 ਰੁਪਈਆ ਪੇ ਆ ਉਹਨਾਂ ਦੀ, ਅਤੇ ਉਹ ਵੀ ਮਤਲਬ ਕਿ ਇਸ ਦਸਵੰਧ ਦੇ ਵਿੱਚੋਂ ਕਹਿ ਲਈਏ। ਅਤੇ ਜਿੱਥੇ ਗੱਲ ਕਰਦੇ ਹਾਂ ਜਿਹੜੇ ਕਿ ਅਸੀਂ ਲਵਾਰਸ ਡੈੱਡ ਬੋਡੀਆਂ ਦੇ ਸੰਸਕਾਰ ਕਰਦੇ ਹਾਂ, ਉਹ ਪ੍ਰੋਫੈਸਰ ਰਾਣਾ ਸੂਦ ਜੀ, ਕਿਉਂਕਿ ਉਹਨਾਂ ਦੇ ਸਾਨੂੰ ਬਹੁਤ ਵੱਡਾ ਸਹਿਯੋਗ ਆ, ਜਿਹੜੀ ਕਿ ਉਹ ਕਾਫੀ ਸਮੇਂ ਤੋਂ ਕਹਿ ਲਈਏ ਵੀ ਲੱਕੜ ਦੀ ਸੇਵਾ ਜਿਹੜੀ ਉਹ ਉਹਨਾਂ ਵੱਲੋਂ ਹੁੰਦੀ ਆ, ਉਹਨਾਂ ਦੇ ਪਰਿਵਾਰ ਵੱਲੋਂ ਹੁੰਦੀ ਆ।
ਜੀ
ਮੈਂ ਹਮੇਸ਼ਾ ਹੀ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਜਿਹੜਾ ਕਿ ਇੱਕ ਇੱਕ ਜੀਅ ਆ, ਉਹਨਾਂ ਨੂੰ ਨਮਸਕਾਰ ਕਰਦਾ ਅਤੇ ਉਹਨਾਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਅੱਗੇ, ਅਤੇ ਕਿਉਂਕਿ ਜਿਹੜੀ ਕਿ ਉਹਨਾਂ ਨੇ ਸੇਵਾ ਬਖਸ਼ੀ ਆ ਸਤਿਗੁਰ ਨੇ, ਅਤੇ ਉਹ ਇਸੇ ਤਰ੍ਹਾਂ ਹੀ ਜਿਹੜੀ ਕਿ ਸਮਾਜ ਸੇਵਾ ਸੋਸਾਇਟੀ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਆ, ਅਤੇ ਹਮੇਸ਼ਾ ਹੀ ਸਾਨੂੰ ਵੀ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਗੱਲ ਦਾ।
ਧੰਨਵਾਦ ਜੀ। ਤੇ ਉਹ ਸੁਸਾਇਟੀ ਹੈ ਮਾਨਵ ਸੇਵਾ ਜਿਹੜੀ ਸਮਾਜ ਸੇਵੀ ਸੰਸਥਾ ਦੇ ਨਾਮ ਤੇ ਰਜਿਸਟਰਡ ਹੈ, ਤਾਂ ਇਹਨਾਂ ਨਾਲ ਹੋਰ ਗੱਲਬਾਤ ਕਰ ਜੀ।
ਤੇ ਮੈਂ ਇੱਕ ਗੱਲ ਦੱਸਣੀ ਭੁੱਲ ਗਿਆ, ਕਿਉਂਕਿ ਮੋਗੇ ਸ਼ਹਿਰ ਦੇ ਜਿੰਨਾ ਵੀ ਕਹਿ ਸਕਦੇ ਹਾਂ ਵੀ ਆਪਾਂ ਹੁਣ ਇੱਥੇ ਮੋਗੇ ਦੇ ਸੈਂਟਰ ਦੇ ਵਿੱਚ ਖੜ੍ਹੇ ਹਾਂ, ਕਿਉਂਕਿ ਜਿੱਥੇ ਗੱਲ ਕਰਦੇ ਹਾਂ ਅਸੀਂ 15 ਕਿਲੋਮੀਟਰ ਏਰੀਆ ਕਵਰ ਕਰਦੇ ਹਾਂ ਜੀ। ਚਾਹੇ ਇੱਧਰੋਂ ਡਗਰੂ ਵਾਲਾ ਪਾਸਾ ਹੋਵੇ, ਚਾਹੇ ਬਾਘਾ ਪੁਰਾਣਾ ਵੀ ਟੱਪ ਜਾਂਦੇ ਹਾਂ ਜੀ, ਇੱਧਰੋਂ ਅਸੀਂ ਕਿਲੀ ਚਹਿਲ ਟੱਪ ਜਾਂਦੇ ਹਾਂ ਅਤੇ ਇੱਧਰੋਂ ਕਹਿ ਲਓ ਕਿ ਹਰੀਕੇ ਨੇੜੇ ਤੱਕ ਵੀ ਅਸੀਂ ਪਹੁੰਚ ਜਾਂਦੇ ਹਾਂ। ਜਿੱਥੇ ਵੀ ਕਿਸੇ ਭਰਾ ਨੂੰ, ਸਾਡੇ ਭੈਣ ਨੂੰ ਜਦੋਂ ਮਰਜ਼ੀ, ਜਿੱਥੇ ਪਹਿਲਾਂ ਤਾਂ ਸਤਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਹਮੇਸ਼ਾ ਹੀ ਖੁਸ਼ੀਆਂ ਖੇੜਿਆਂ 'ਚ ਪਰਿਵਾਰ ਆਪਦੇ ਇੱਕ ਜਗ੍ਹਾ ਤੋਂ ਦੂਸਰੀ ਥਾਂ 'ਤੇ ਜਿੱਥੇ ਕਿ ਸਫ਼ਰ ਹੁੰਦਾ ਵੀ ਆਪਦੇ ਘਰ ਪਰਿਵਾਰ ਦੇ ਵਿੱਚ ਸੁਖੀ ਜੀਵਨ ਜਿੱਥੇ ਗੱਲ ਕਰਦੇ ਕੋਈ ਐਕਸੀਡੈਂਟ ਹੁੰਦਾ ਵਾ ਤੇ ਸਾਡੇ ਜਿਹੜੇ ਕਿ ਐਮਰਜੈਂਸੀ ਤੇ ਗੱਡੀਆਂ 'ਤੇ ਨੰਬਰ ਸਾਡੇ ਚੱਲਦੇ ਆ, 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਾਂ 20 ਕਿਲੋਮੀਟਰ ਦੇ ਏਰੀਏ ਵਿੱਚ ਜਦੋਂ ਮਰਜ਼ੀ ਸਾਨੂੰ ਯਾਦ ਕਰਨ, ਸਮਾਜ ਸੇਵਾ ਸਾਡੀ ਦਾ ਸਾਡਾ ਪੂਰਾ ਪਰਿਵਾਰ ਹਰੇਕ ਵੀਰ ਦੇ, ਹਰੇਕ ਭੈਣ ਦੇ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ।
ਜੀ, ਬਹੁਤ ਬਹੁਤ ਧੰਨਵਾਦ। ਤੇ ਉਹ ਸਮਾਜ ਸੇਵੀ ਸੰਸਥਾ ਹੈ ਜੋ ਲਵਾਰਸ ਲਾਸ਼ਾਂ ਦੇ ਵਾਰਸ ਬਣ ਕੇ ਉਹਨਾਂ ਦਾ ਸੰਸਕਾਰ ਕਰਦੇ। ਨਾ ਸਿਰਫ ਸੰਸਕਾਰ ਕੀਤਾ ਜਾਂਦਾ ਇਹਨਾਂ ਤੋਂ, ਜਿਵੇਂ ਉਹਨਾਂ ਨੇ ਦੱਸਿਆ ਕਿ ਹਰ ਸਾਲ ਇਹਨਾਂ ਵੱਲੋਂ ਭੋਗ ਸਮਾਗਮ ਰੱਖੇ ਜਾਂਦੇ ਨੇ, ਜਿੱਥੇ ਲਵਾਰਸ ਮਿਲੀਆਂ ਲਾਸ਼ਾਂ ਦੇ ਅੰਤਮ ਸੰਸਕਾਰ ਤੋਂ ਬਾਅਦ ਜੇਕਰ ਭੋਗ ਪਾਇਆ ਜਾਂਦਾ, ਉਹਨਾਂ ਦੇ ਅੰਤਮ ਅਰਦਾਸ ਹੁੰਦੀ ਹੈ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਹੋਰ ਅਪਡੇਟਸ ਲਈ ਵੇਖਦੇ ਰਹੋ jagbani ਟੀਵੀ।